ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਬਾਈ ਦਵਿੰਦਰ ਕੋਲੇ। ਬਾਈ ਦਵਿੰਦਰ ਕੋਲੇ ਬਾਈ ਅੱਜ BREZZA ਗੱਡੀ ਸੇਲ ਸੀਗੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਦਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ, ਕਿਵੇਂ ਹੈ ਤਾਂ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ।
ਤੇ ਬਾਈ ਕੀ ਦੂਜਾ ਦੱਸੀ ਮਾੜੀ ਜਿਹੀ ਇਹਦੀ ਕੀ ਇਨਫੋਰਮੇਸ਼ਨ ਆ ਸਾਰੀ।
ਇਹ ਬਾਈ 2018 ਮਾਡਲ ਆ, ਸਵਿਫਟ BREZZA VDI।
ਠੀਕ ਹੈ ਜੀ। ਠੀਕ ਹੈ ਜੀ।
ਤੇ 76,000 ਕਿਲੋਮੀਟਰ ਚੱਲੀ ਵੀ ਆ। ਟਾਇਰ ਇਹਦੇ ਪਏ ਆ 80 ਕੁ ਪੈਸੇ ਪਏ ਆ ਬਾਈ।
ਟਾਇਰ ਬਾਈ ਤੁਹਾਨੂੰ ਦਿਖਾ ਜਾਂਦਾ ਵੀ ਟਾਇਰ ਦਿਖਾਈ ਬਾਈ।
ਹਾਂ, ਟਾਇਰ ਦਿਖਾ ਦੇ ਬਾਈ ਯਾਰ।
ਟਾਇਰ ਤੁਸੀਂ ਆਪ ਹੀ ਦੇਖ ਸਕਦੇ ਆ, 80 ਪੈਸੇ ਟਾਇਰ ਹੈਗੇ ਆ ਬਾਈ ਹਜੇ। ਤੇ 76,000 ਚੱਲੀ ਵੀ ਆ ਬਾਈ ਤੇ 2018 ਮਾਡਲ ਆ।
ਹਾਂਜੀ, 2018 ਮਾਡਲ ਆ।
ਤੇ ਬਾਕੀ ਤੁਹਾਨੂੰ ਅੰਦਰੋਂ ਕੰਡੀਸ਼ਨ ਦਿਖਾ ਦਿੰਦੇ ਆ ਗੱਡੀ ਦੀ। ਊਂ ਬਾਈ ਗੱਡੀ ਸਾਫ਼ ਪਈ ਆ, ਕਲਰ ਪੇਂਟ
ਜਿਹਨੇ ਘਰੇ ਰੱਖਣ ਵਾਲੇ ਬੰਦੇ ਨੇ ਲੈਣੀ ਆ ਬਾਈ, ਵਧੀਆ ਬਸ।
ਠੀਕ ਹੈ ਵੀਰੇ। ਤੇ ਕਲਰ ਪੇਂਟ ਬਾਈ ਰੀਜਨਲ ਆ ਸਾਰਾ। ਤੇ
ਨਹੀਂ, ਕਲਰ ਪੇਂਟ ਬਾਈ ਆ ਮਾੜਾ ਮੋਟਾ ਜਿਹਾ ਬਾਈ ਆ ਹੋਇਆ ਵਾ ਯਾਰ, ਆ ਹੋਇਆ ਵਾ ਹੋਇਆ ਬਾਈ।
ਉਹ ਮਾੜਾ ਮੋਟਾ ਬਾਈ ਸੈਕਿੰਡ ਹੈਂਡ ਗੱਡੀ ਦਾ ਹੁੰਦਾ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣਾ, ਚੀਜ਼ ਤੁਹਾਡੇ ਸਾਹਮਣੇ ਹੋਣੀ ਆ। ਬੋਨਟ ਤੇ ਬਾਈ ਹੈਗਾ ਮਾੜੇ ਮੋਟੇ ਸਕ੍ਰੈਚ ਜੇ, ਊਂ ਜਾਣੀ ਕਿ ਗੱਡੀ ਸਾਫ਼ ਆ ਸਾਰੀ। ਤੇ ਬਾਈ ਦੂਜਾ ਦਵਿੰਦਰ ਹੋਰ ਕੋਈ ਬਾਈ ਦੂਜਾ ਆਪਣਾ ਡਾਕੂਮੈਂਟ ਸਾਰੇ ਰੈਡੀ ਆ ਇਹਦੇ?
ਡਾਕੂਮੈਂਟ ਬਾਈ ਸਾਰੇ ਹੈਗੇ ਆਗੇ, ਮੋਗਾ ਰਜਿਸਟਰ ਹੋਈ ਵੀ ਆ ਗੱਡੀ, ਨੰਬਰ ਮੋਹਾਲੀ ਦਾ, ਮੋਗਾ ਰਜਿਸਟਰ ਹੋਈ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਜਿਹੜਾ ਆਪਣਾ ਬੀਮੇ ਬੂਮੇ ਉਹ ਸਾਰਾ ਕੁਝ ਹੋਇਆ, ਸਰਵਿਸ ਵੀ ਹੋਈ ਵੀ ਆ, ਯਾਨੀ ਕਿ ਬਾਈ ਤੁਹਾਨੂੰ ਕੁਝ ਕਰਵਾਉਣ ਦੀ ਲੋੜ ਨਹੀਂ।
ਪ੍ਰਦੂਸ਼ਣ ਬੀਮਾ ਸਾਰਾ ਕੁਝ ਹੋਇਆ ਵਾ, ਸਰਵਿਸ ਵੀ ਹੋਈ ਵੀ ਆ ਬਾਈ ਯਾਰ। ਹਾਂ, ਸਰਵਿਸ ਕਰਾ ਕੇ ਯਾਰ, ਸਰਵਿਸ ਕਰਾ ਕੇ ਬਾਈ ਯਾਰ ਸਿਰਫ 2000 ਕਿਲੋਮੀਟਰ ਚੱਲੀ ਵੀ ਆ।
ਠੀਕ ਹੈ, ਠੀਕ ਹੈ। ਬਾਕੀ ਬਈ ਤੁਹਾਨੂੰ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਗੀ, ਤੁਸੀਂ ਲਿਜਾ ਕੇ ਆਪਦੀ ਗੱਡੀ ਪੂਰੀ ਬਾਈ ਕ੍ਰਾਸ ਕਰ ਸਕਦੇ ਆ ਆਪਦੇ ਇੰਜੋਏ। ਤੇ ਬਾਈ ਇਹਦਾ ਡਿਮਾਂਡ ਡਮੂੰਡ ਕਿੰਨੀ ਆ ਬਾਈ ਦਵਿੰਦਰ?
ਇਹਦੀ ਡਿਮਾਂਡ ਬਾਈ 6.5 ਆ।
6.5।
ਹਾਂ, ਮੌਕੇ ਤੇ ਬਾਨਤਾਨ ਹੋ ਜੂ ਬਾਈ।
ਮੌਕੇ ਤੇ ਮਾਨਤਾਨ ਥੋੜਾ ਘਣਾ। 6.5 ਲੱਖ ਬਾਈ ਡਿਮਾਂਡ ਕੀਤੀ ਆ, ਮੌਕੇ ਤੇ ਬਾਈ ਕਹਿੰਦਾ ਵੀ ਆਏ ਗਏ ਦਾ ਮਾਨਤਾਨ ਕਰ ਦਾਂਗੇ। ਬਾਕੀ ਤੁਸੀਂ ਬਾਈ ਆ ਕੇ ਚੀਜ਼ ਦੇਖੋ, ਤਸੱਲੀ ਕਰਿਓ। ਤੇ ਬਾਕੀ ਮੈਂ ਦਵਿੰਦਰ ਮਾੜੀ ਸਟਾਰਟਿੰਗ ਕਰਕੇ ਦਿਖਾ ਦੀ ਬਾਈ ਯਾਰ।
ਸਹੀ ਗੱਲ, ਸਟਾਰਟਿੰਗ ਕਰਕੇ ਦਿਖਾ ਦਿੰਦੇ ਆ,
ਬਾਕੀ ਤੁਹਾਨੂੰ ਬਈ ਗੱਡੀ ਦੀ ਸਟਾਰਟਿੰਗ ਦਿਖਾ ਦਿੰਦੇ ਆ ਕਿਹੋ ਜੀ ਆ। ਤੇ ਬਾਕੀ ਬਈ ਗੱਡੀ ਊਂ ਸਾਫ਼ ਪਈ ਆ ਬਾਈ, ਬਾਕੀ ਬਈ ਊਂ ਘਰੇਲੂ ਹੀ ਆ ਬਾਈ ਦੇ, ਬਾਈ ਬਾਹਲੀ ਵੀ ਨਹੀਂ ਐ ਚੱਲਤ ਗੱਡੀ ਦੀ। ਬਾਕੀ ਤੁਹਾਨੂੰ ਫੇਰ ਗੱਡੀ ਚਲਾਈ ਦਿਖਾ ਦਿੰਦੇ ਆ। ਦੇਖੋ ਬਾਈ ਚਲਾਈ ਚਲੂਈ ਬਾਈ ਬਹੁਤ ਵਧੀਆ। ਤੇ ਬਾਕੀ ਜੇ ਕੋਈ ਹੋਰ ਗੱਲਬਾਤ ਕਰਨੀ ਆ ਤੇ ਬਾਈ ਦਾ ਫੋਨ ਨੰਬਰ ਅਸੀਂ ਡਿਸਪਲੇ ਦੇਣਾ। ਬਾਕੀ ਤੁਹਾਨੂੰ ਬਈ ਉਹ ਆਹ ਦਿਖਾ ਦੀ ਚੱਕ ਕੇ ਬੋਨਟ ਮਾੜਾ ਜਿਹਾ।
ਇਹ ਦਿਖਾ ਦਿੰਦੇ।
ਤੇ ਬਾਕੀ ਤੁਹਾਨੂੰ ਵੀ ਅੰਦਰੋਂ ਵੀ ਦਿਖਾ ਦਿੰਦੇ ਆ, ਇੰਜਨ ਉਂਜਨ ਸਾਰਾ ਬਈ ਤੁਹਾਨੂੰ ਦਿਖਾ ਦਿੰਦੇ ਆ ਕਿਰਾਂ ਗੌਰ ਤੋਂ। ਬਾਕੀ ਤੁਸੀਂ ਵੀ ਆਪ ਆ ਕੇ।
ਬੈਟਰੀ ਵੀ ਨਵੀਂ ਆ ਬਾਈ, ਬੈਟਰੀ ਵੀ ਨਵੀਂ।
ਹੈ ਬੈਟਰੀ ਨਵੀਂ ਹੈ?
ਹਾਂ,
ਠੀਕ ਆ, ਬੈਟਰੀ ਬਾਈ ਬਾਈ ਦੀ ਨਵੀਂ ਧਰਾਈ ਵੀ ਆ। ਦੇਖੋ ਬਾਈ, ਬਾਈ ਜਮਾਂ ਸਾਫ਼ ਆ, ਕੋਈ ਲੀਕਿੰਗ ਲੂਕਿੰਗ ਨਹੀਂ ਬਾਈ, ਜਮਾਂ ਹੀ ਇੰਜਨ ਦੀ ਜਮਾਂ ਸਾਫ਼ ਇੰਜਨ ਪਿਆ ਬਾਈ। ਦੇਖੋ ਬਾਈ। ਤੇ ਦਵਿੰਦਰ ਬਾਈ ਇਹ ਦੂਜਾ ਠੀਕ ਆ, ਤੇ ਆਹਦਾ ਨੰਬਰ ਆ ਤੇ ਫੋਨ ਨੰਬਰ ਉਹ ਵੀ ਦੱਸ ਦੀ ਯਾਰ, ਮੋਬਾਈਲ ਨੰਬਰ।
ਫੋਨ ਨੰਬਰ ਬਾਈ ਮੇਰਾ 6283302521।
ਹਾਂਜੀ ਠੀਕ ਆ,
ਘਰ ਮੇਰਾ ਹੈਗਾ ਕੋਠੇ ਵਾਲੇ ਕੱਚੇ ਰਾਹ ਤੇ ਬਾਈ, 1 ਨੰਬਰ ਖਾਲੇ ਤੇ ਆ ਬੂਟੇ ਲੱਗੇ ਹੋਏ ਦਿਖਾ ਦੀ।
ਠੀਕ। ਇੱਕ ਨੰਬਰ ਖਾਲ ਤੇ ਕੋਠੇ ਵਾਲੇ ਕੱਚੇ ਰਾਹ ਤੇ ਬਾਈ ਦਾ ਬਈ ਘਰ ਆ, ਨਾਮ ਬਾਈ ਦਾ ਦਵਿੰਦਰ ਆ। ਤੇ ਤੇ ਬਾਕੀ ਬਈ ਤੁਸੀਂ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਥੱਲੇ, ਜੇ ਕੋਈ ਹੋਰ ਇਨਫੋਰਮੇਸ਼ਨ ਦੀ ਲੋੜ ਆ ਜਿਹੜੀ ਸਾਥੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ।
ਇੱਕ ਬਾਈ ਮੇਰੇ ਬਾਈ ਬਣ ਕੇ ਯਾਰ ਫੋਨ ਤੇ ਨਾ ਸੌਦਾ ਕਰਿਓ, ਪਹਿਲਾਂ ਚੀਜ਼ ਦੇਖ ਲਿਓ ਯਾਰ।
ਹਾਂ ਬਾਈ, ਇਹ ਗੱਲ ਬਾਈ ਜ਼ਰੂਰ ਆ। ਬਾਕੀ ਬਾਈਆਂ ਦਾ ਵੀ ਫੋਨ ਤੇ ਬਈ ਸੌਦਾ ਨਾ ਕਰੋ ਬਾਈ, ਚੀਜ਼ ਆ ਕੇ ਤੁਸੀਂ ਕਰੋਗੇ ਨਾ, ਦੇਖੋਗੇ, ਉਹ ਚੀਜ਼ ਬਾਈ ਵੱਖਰੀ ਹੁੰਦੀ ਆ, ਉਹ ਤਸੱਲੀ ਹੋ ਜਾਂਦੀ ਆ ਬੰਦੇ ਨੂੰ। ਕਿਉਂਕਿ ਜਦੋਂ ਫੋਨ ਤੇ ਆਪਾਂ ਸੌਦਾ ਕਰ ਲੈਂਦੇ ਆ, ਇੱਥੇ ਆ ਕੇ ਆਪਾਂ ਕੋਈ ਚੀਜ਼ ਵੇਹਨੇ ਆ, ਆਪਣੇ ਉਹ ਨਿਗਾਹ 'ਚ ਨਹੀਂ ਆਉਂਦੀ ਵੀਡੀਓ ਦੇ ਵਿੱਚ, ਉਹ ਫਿਰ ਆਪਾਂ ਨੂੰ ਵੀ ਮੁਸ਼ਕਲ ਹੋ ਜਾਂਦੀ ਆ। ਤੇ ਮੇਰਾ ਭਰਾ ਇੱਥੇ ਆ ਕੇ ਤੁਸੀਂ ਆਪ ਤਸੱਲੀ ਕਰਕੇ ਫੇਰ ਸੌਦਾ ਕਰਿਓ ਮੇਰਾ ਭਰਾ। ਤੇ ਬਾਕੀ ਮੇਰਾ ਭਰਾ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ ਤੇ ਸਤਿਕਾਰ ਦਿੰਦੇ ਰਿਹਾ ਕਰੋ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।